ਇੱਕ ਥੋੜ੍ਹਾ ਜਿਹਾ ਆਪਾਂ ਹਟ ਕੇ ਗੱਲ ਕਰੀਏ ਤਾਂ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਨਵੇਂ ਸਕੂਲ ਵੀ ਬਹੁਤ ਜ਼ਿਆਦਾ ਖੁੱਲ੍ਹ ਰਹੇ ਨੇ ਅਤੇ ਬਹੁਤੇ ਲੋਕ ਜਿਹੜਾ ਐਜੂਕੇਸ਼ਨ ਨੂੰ ਵਪਾਰ ਦੇ ਵਜੋਂ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਦੇਖੋ ਦੇਖ ਰਹੇ ਨੇ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ। ਤਾਂ ਹਰੇਕ ਜੇ ਕੋਈ ਬਿਜ਼ਨਸ ਕਰਨ ਦੀ ਸੋਚਦਾ ਤਾਂ ਬਾਹਲਾ ਬੰਦਾ ਇਹ ਕਹਿ ਦਿੰਦਾ ਕਿ ਚਲੋ ਐਜੂਕੇਸ਼ਨ ਦੇ ਵਿੱਚ ਇਨਵੈਸਟਮੈਂਟ ਕਰਦੇ ਹਾਂ। ਬਹੁਤ ਲੋਕਾਂ ਦੇ ਮੂੰਹੋਂ ਇਹ ਚੀਜ਼ ਨਿਕਲਦੀ ਹੈਗੀ। ਤੁਸੀਂ ਐਜੂਕੇਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋਗੇ ਕਿ ਐਜੂਕੇਸ਼ਨ ਦਾ ਪਰਪਜ਼ ਕੀ ਹੋਣਾ ਚਾਹੀਦਾ? ਇੱਕ ਤਾਂ ਲੋਕਾਂ ਨੂੰ ਸਿੱਖਿਆ ਦੇਣਾ ਜਾਂ ਸਮਾਜ ਪ੍ਰਤੀ ਆਪਣੇ ਆਪ ਨੂੰ ਸਪੁਰਦ ਕਰ ਦੇਣਾ ਕਿ ਮੈਂ ਸਮਾਜ ਦੇ ਪ੍ਰਤੀ ਮੇਰਾ ਅੱਜ ਤੋਂ ਬਾਅਦ ਜੀਵਨ ਹੈ, ਜਾਂ ਫਿਰ ਇੱਕ ਕਮਾਈ ਕਰਨ ਵਾਲਾ ਸਿਸਟਮ ਜੋ ਅੱਜ ਕੱਲ੍ਹ ਹੈ। ਇਹ 'ਚ ਦੇਖੋ ਕੋਈ ਦੋ ਰਾਏ ਨਹੀਂ, ਕੋਈ ਝੂਠੀ ਗੱਲ ਨਹੀਂ ਹੈ। ਲੋਕ ਸਮਝਦੇ ਨੇ ਕਿ ਐਜੂਕੇਸ਼ਨ ਤੋਂ ਕਮਾਈ ਕੀਤੀ ਜਾਵੇ। ਤੁਸੀਂ ਕਿਸ ਨਜ਼ਰੀਏ ਨਾਲ ਇਹ ਚੀਜ਼ ਨੂੰ ਦੇਖਦੇ ਹੋ?
ਵੀਰ ਜੀ, ਇਹ ਵੀ ਤੁਹਾਡਾ ਸਵਾਲ ਮੇਰੇ ਦਿਲ ਦਾ ਪੁੱਛ ਲਿਆ ਤੁਸੀਂ, ਕਿਉਂਕਿ ਬਚਪਨ 'ਚ ਮੈਂ ਪੜ੍ਹਨ 'ਚ ਖੁਦ ਵੀ ਬਹੁਤ ਇੰਟੈਲੀਜੈਂਟ ਸੀ ਔਰ ਸਟੱਡੀ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਮੇਰਾ ਬਹੁਤ ਇੰਟਰਸਟ ਸੀ। ਮੈਨੂੰ ਬਹੁਤ ਸਾਰੀਆਂ ਲਾਈਨ ਸੀਗੀਆਂ ਅੱਗੇ ਵਧਣ ਲਈ। ਈਵਨ then ਮੈਂ ਬੇਸਿਕਲੀ ਰਾਜਸਥਾਨ ਦੀ ਹਾਂ, ਮੇਰਾ ਸਿਲੈਕਸ਼ਨ ਹੀ ਪੁਲਿਸ ਲਾਈਨ 'ਚ ਹੋਇਆ ਸੀ, ਪਰ ਮੈਂ ਉੱਧਰ ਨਹੀਂ ਗਈ, ਜਾਂ ਮੇਰਾ ਬੁਟੀਕ 'ਚ ਬਹੁਤ ਇੰਟਰਸਟ ਸੀ ਜਾਂ ਹੋਰ ਬੜੇ ਸਾਰੇ ਕੰਮ ਸੀ। ਪਰ ਇਸ ਐਜੂਕੇਸ਼ਨ ਲਾਈਨ ਦੇ ਵਿੱਚ ਆਉਣ ਦੀ ਵਜ੍ਹਾ ਸੀ, ਮੈਂ ਖੁਦ ਬਹੁਤ ਇੰਟਰਸਟਡ ਸੀਗੀ ਜੀ ਐਜੂਕੇਸ਼ਨ ਲਾਈਨ ਦੇ ਵਿੱਚ। ਤੁਹਾਡਾ ਸਵਾਲ ਬਿਲਕੁਲ ਸਹੀ ਹੈ ਜਿਹੜਾ ਤੁਸੀਂ ਕਿਹਾ ਵੀ ਲੋਕਾਂ ਕੋਲੇ, ਜਿਨ੍ਹਾਂ ਕੋਲੇ ਪੈਸਾ, ਉਹਨਾਂ ਦਾ ਦਿਮਾਗ ਇਹੀ ਹੈ ਕਿ ਐਜੂਕੇਸ਼ਨ ਲਾਈਨ ਦੇ ਵਿੱਚ ਇਨਵੈਸਟ ਕੀਤਾ ਜਾਵੇ, ਇਹਦੇ ਚੋਂ ਕਮਾਈ ਹੈ। ਜਿਹੜਾ ਐਜੂਕੇਸ਼ਨ ਲਾਈਨ ਦੇ ਵਿੱਚ ਨਿਘਾਰ ਆਇਆ, ਜੋ ਆਪਾਂ ਸਾਰੇ ਵੇਖ ਰਹੇ ਹਾਂ, ਇਹ 'ਚ ਉਸੇ ਤਰ੍ਹਾਂ ਹੀ ਇਹਦੇ 'ਚ ਵੀ ਕੁਛ ਝੂਠ ਨਹੀਂ ਹੈ। ਪਹਿਲਾਂ ਵਾਲੇ ਐਜੂਕੇਸ਼ਨ ਸਿਸਟਮ ਤੇ ਅੱਜ ਵਾਲੇ ਐਜੂਕੇਸ਼ਨ ਸਿਸਟਮ 'ਚ ਬਹੁਤ ਜ਼ਿਆਦਾ ਨਿਘਾਰ ਆ ਗਿਆ। ਬਹੁਤ ਹੀ ਲੋ ਕੁਆਲਿਟੀ ਦੀ ਚੀਜ਼ ਦੇਖਣ ਨੂੰ ਮਿਲਦੀ ਹੈ। ਉਹਦੀ ਵਜ੍ਹਾ ਇਹੀ ਹੈ ਕਿ ਜਿਹੜੇ ਸਰਮਾਏਦਾਰ ਲੋਕ ਸੀ, ਜਿਨ੍ਹਾਂ ਕੋਲੇ ਪੈਸਾ ਸੀ, ਉਹਨਾਂ ਨੇ ਇਸ ਲਾਈਨ ਦੇ ਵਿੱਚ ਇਨਵੈਸਟ ਤਾਂ ਕਰ ਲਿਆ। ਉਹਨਾਂ ਨੂੰ ਇਹ ਸੀਗਾ ਕਿ ਟੀਚਰਸ ਰੱਖ ਕੇ, ਪ੍ਰਿੰਸੀਪਲ ਰੱਖ ਕੇ ਸਕੂਲ ਨੂੰ ਵਧੀਆ ਚਲਾਇਆ ਜਾ ਸਕਦਾ ਹੈ, ਪਰ ਜਦੋਂ ਕਿ ਇਹ ਬਿਲਕੁਲ ਹੀ ਗਲਤ ਚੀਜ਼ ਸਾਬਤ ਹੋਈ ਹੈ। ਪੈਸੇ ਦੇ ਨਾਲ ਸਕੂਲ ਖੜੇ ਹੋ ਗਏ, ਨੋ ਡਾਊਟ, ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੇ ਵੱਡੇ ਸਰਮਾਏਦਾਰ ਲੋਕਾਂ ਦੇ ਸਕੂਲ ਹੈ। ਪਰ ਜੋ ਮੈਂ ਆਪਦੀ ਸੋਚ ਦੱਸਾਂ, ਮੈਂ ਤਾਂ ਬੜੇ ਗਰਾਊਂਡ ਲੈਵਲ ਤੋਂ ਸਕੂਲ ਸ਼ੁਰੂ ਕੀਤਾ ਹੈ ਜੀ। ਤੁਸੀਂ ਜਿਹੜੇ ਪਿੰਡ 'ਚ ਆਪਾਂ ਬੈਠੇ ਆ, ਇਸ ਪਿੰਡ 'ਚ ਪੁੱਛ ਸਕਦੇ ਹੋ, ਮੈਂ ਤਾਂ ਕਿਰਾਏ ਦੇ ਘਰ 'ਚ ਸੈਂਟ ਸੋਲਜਰ ਸ਼ੁਰੂ ਕੀਤਾ ਸੀ ਅੱਜ ਤੋਂ 20 ਸਾਲ ਪਹਿਲਾਂ ਜੀ, ਤੇ ਉੱਥੋਂ ਚੱਲਦੇ ਚੱਲਦੇ ਬਚਪਨ ਤੱਕ ਆਈ ਹਾਂ। ਮੇਰੇ ਅੰਦਰ ਵੀ ਕਈ ਵਾਰੀ ਇਸ ਸਵਾਲ ਦਾ ਦਰਦ ਹੁੰਦਾ ਜੋ ਤੁਸੀਂ ਪੁੱਛਿਆ, ਪਰ ਇਹ ਸਵਾਲ ਤੇ ਮੈਂ ਤਾਂ ਨਹੀਂ ਬੋਲ ਸਕਦੀ ਕਿਉਂਕਿ ਮੇਰੀ ਆਪਦੀ ਲਾਈਨ ਇਹੀ ਹੈ। ਜਿਹੜੀ ਗੱਲ ਤੁਸੀਂ ਕਮਾਈ ਦੀ ਕਹਿ ਰਹੇ ਹੋ ਜੀ, ਕਮਾਈ ਜ਼ਰੂਰਤ ਵੀ ਹੈ, ਪਰ ਪਰਸਨਲ ਆਪਦੀ ਜ਼ਰੂਰਤ ਵੀ ਹੈ, ਔਰ ਜਦੋਂ ਆਪਾਂ ਇੰਨਾ ਸਟਾਫ ਰੱਖਿਆ ਹੋਇਆ, ਉਹਨਾਂ ਨੂੰ ਪੇ ਦੇਣੀ, ਸਿਸਟਮ ਨੂੰ ਮੇਨਟੇਨ ਕਰਨਾ, ਕਮਾਈ ਚਾਹੀਦੀ ਹੈ। ਪਰ ਇੱਕ ਐਜੂਕੇਸ਼ਨ ਲਾਈਨ ਹੀ ਇੱਕ ਇਹੋ ਜਿਹੀ ਚੀਜ਼ ਹੈ ਵੀਰ ਜੀ, ਜਿਹਦੇ ਵਿੱਚ ਕਮਾਈ ਸੈਕੰਡਰੀ ਹੈ ਔਰ ਬੱਚਿਆਂ ਦਾ ਜਿਹੜਾ ਮਤਲਬ ਫਿਊਚਰ ਹੈ ਉਹ ਪ੍ਰਾਇਮਰੀ ਹੈ, ਉਹ ਪਹਿਲੇ ਨੰਬਰ ਤੇ ਹੈ। ਲੇਕਿਨ ਬਿਲਕੁਲ ਹੀ ਡਿਫਰੈਂਟ ਹੋ ਗਿਆ। ਇਹ ਚੀਜ਼ ਮੈਂ ਵੀ ਰੋਜ਼ ਦੇਖਦੀ ਹਾਂ, ਜਿੰਨੇ ਵੱਡੇ ਵੱਡੇ ਸਕੂਲ ਹੈ ਉਹਨਾਂ ਦੀਆਂ ਮੈਨੇਜਮੈਂਟ ਸਿਰਫ ਪੈਸਾ ਲਾ ਕੇ ਸਕੂਲ ਨੂੰ ਖੜਾ ਕਰ ਰਹੀਆਂ, EMPLOYE school ਚਲਾ ਕੇ ਦੇ ਰਹੇ ਆ। ਉਹਦੇ ਵਿੱਚ ਨੋ ਡਾਊਟ ਐਜੂਕੇਸ਼ਨ ਹੋ ਰਹੀ ਹੈ, ਜੇ ਮੈਂ ਕਹਾਂ ਐਜੂਕੇਸ਼ਨ ਨਹੀਂ ਹੋ ਰਹੀ, ਐਜੂਕੇਸ਼ਨ ਬੈਸਟ ਹੋ ਰਹੀ ਹੈ, ਕਿਉਂਕਿ ਜਦੋਂ ਵੈਲ ਕੁਆਲੀਫਾਈਡ ਸਟਾਫ ਹੈ ਤਾਂ ਉਹ ਵਧੀਆ ਹੀ ਕਰਵਾ ਰਿਹਾ ਹੈ। ਪਰ ਜਿਹੜੀ ਚੀਜ਼ ਅੱਜ ਜ਼ਰੂਰੀ ਹੈ, ਜਿਹੜਾ ਆਪਣਾ ਸਵਾਲ ਸ਼ੁਰੂ ਹੋਇਆ ਸੀ ਬੱਚਿਆਂ ਨੂੰ ਡਿਸਪਲਿਨ, ਬੱਚਿਆਂ ਦਾ ਕਰੈਕਟਰ, ਬੱਚਿਆਂ ਦੀਆਂ ਮੋਰਲ ਵੈਲਿਊਜ਼, ਸੰਸਕਾਰ, ਉਹ ਕਿਤੇ ਨਾ ਕਿਤੇ ਦਿਨ ਪ੍ਰਤੀ ਦਿਨ ਘਟਦੇ ਹੀ ਜਾ ਰਹੇ ਆ। ਸਿਰਫ ਬੱਚੇ ਮਸ਼ੀਨਾਂ ਦੀ ਤਰ੍ਹਾਂ, ਜਿਵੇਂ ਆਪਾਂ ਕਹਿੰਦੇ ਆ ਵੀ ਹੁਣ ਰੋਬੋਟ ਆ ਗਏ ਆ, ਈਵਨ then ਮੈਂ ਤਾਂ ਹੁਣ ਇਹ ਸੁਣਿਆ ਵੀ ਪੜ੍ਹਾਉਣ ਵਾਲੇ ਟੀਚਰ ਵੀ ਰੋਬੋਟ ਆ ਗਏ ਆ ਜੀ, ਕਿ ਰੋਬੋਟ ਰਾਹੀਂ ਬੱਚਿਆਂ ਨੂੰ ਪੜ੍ਹਾਇਆ ਜਾਊਗਾ। ਨੋ ਡਾਊਟ ਬੱਚੇ ਕਿਤਾਬੀ ਗਿਆਨ ਬਹੁਤ ਵਧੀਆ ਲੈ ਲੈਣਗੇ, ਨੌਕਰੀਆਂ ਵੀ ਕਰ ਲੈਣਗੇ, ਪਰ ਜੋ ਅਸੀਂ ਕਿਤੇ ਬਹੁਤ ਪੁਰਾਣੇ ਸੰਸਕਾਰਾਂ ਦੀਆਂ ਗੱਲਾਂ ਕਰਦੇ ਸੀ, ਰਿਸ਼ਤਿਆਂ ਦੀ ਨਿੱਘ ਦੀਆਂ ਗੱਲਾਂ ਕਰਦੇ ਸੀ ਬੱਚਿਆਂ ਦੀਆਂ, ਜਾਂ ਬੱਚਿਆਂ ਨੂੰ ਜੋ ਚੀਜ਼ ਚਾਹੀਦੀ ਸੀ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਅਮੀਰਾਂ ਦੇ ਬੱਚੇ ਨੌਕਰ ਪਾਲਦੇ ਆ ਔਰ ਇੱਕ ਗਰੀਬ ਦੇ ਬੱਚੇ ਨੂੰ ਮਾਂ ਨੇ ਪਾਲਿਆ ਹੁੰਦਾ, ਤੇ ਉਹਨਾਂ ਦੇ ਵਿੱਚ ਜਿਹੜੀ ਇਨਸਾਨੀਅਤ ਦਾ ਫਰਕ ਹੁੰਦਾ, ਉਹ ਸਾਨੂੰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਕਿ ਉਸ ਬੱਚੇ ਦੇ ਅੰਦਰ ਜਿਹੜਾ ਮਾਂ ਨੇ ਪਾਲਿਆ, ਉਹਦੇ ਅੰਦਰ ਇੱਕ ਇਨਸਾਨੀਅਤ ਹੋਊਗੀ, ਰਿਸ਼ਤਿਆਂ ਦਾ ਨਿੱਘ ਵੀ ਹੋਊਗਾ, ਰਿਸ਼ਤਿਆਂ ਦੀ ਪਰਖ ਵੀ ਹੋਏਗੀ। ਔਰ ਜਿਹੜਾ ਇੱਕ ਮੇਡ ਨੇ ਜਾਂ ਇੱਕ ਜਿਹੜਾ ਆਪਾਂ ਕਹਿੰਦੇ ਆ ਵੀ ਕਿਰਾਏ ਤੇ ਰੱਖੇ ਹੋਏ ਬੰਦੇ ਨੇ ਪਾਲਿਆ, ਉਹਦੀ ਪਰਵਰਿਸ਼ ਜ਼ਰੂਰ ਹੋਊਗੀ, ਪਰ ਉਹਨੂੰ ਰਿਸ਼ਤਿਆਂ ਦੀ ਪਹਿਚਾਣ ਨਹੀਂ ਹੋਊਗੀ। ਅੱਜ ਸਕੂਲ, ਸਹੀ ਗੱਲ ਹੈ ਤੁਹਾਡੀ, ਉਸੇ ਥੀਮ ਤੇ ਚੱਲ ਰਹੇ ਆ, ਨੋ ਡਾਊਟ ਐਜੂਕੇਸ਼ਨ ਦੇ ਰਹੇ ਆ, ਬੱਚੇ ਜੌਬ 'ਚ ਵੀ ਜਾ ਰਹੇ ਆ, ਪੜ੍ਹ ਵੀ ਰਹੇ ਆ, ਪਰ ਕਿਤੇ ਨਾ ਕਿਤੇ ਜਿਹੜੀ ਚੀਜ਼ ਸਮਾਜ ਦੀ ਜ਼ਰੂਰਤ ਸੀ ਵੀ ਰਿਸ਼ਤਿਆਂ ਨੂੰ ਸਮਝਣਾ, ਡਿਸਪਲਿਨ 'ਚ ਰਹਿ ਕੇ, ਤੁਸੀਂ ਦੇਖਿਆ ਹੋਣਾ ਕੁਲਦੀਪ ਵੀਰ ਜੀ, ਬੱਚਿਆਂ ਨੂੰ ਕਰੈਕਟਰ ਦੇ ਮੀਨਿੰਗ ਹੀ ਨਹੀਂ ਪਤਾ ਰਹੇ। ਬੱਚਿਆਂ ਲਈ ਇਸ ਤਰ੍ਹਾਂ ਨਾਲ ਗੱਲਾਂ ਕਰਨੀਆਂ ਜਾਂ ਕਰੈਕਟਰ ਡਾਊਨ ਜਾਣਾ ਕਾਮਨ ਜਿਹੀ ਗੱਲ ਹੁੰਦੀ ਜਾ ਰਹੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਉਸ ਤਰ੍ਹਾਂ ਨਾਲ ਬਿਲਡ ਨਹੀਂ ਕੀਤਾ ਜਾ ਰਿਹਾ। ਜੇ ਤੁਸੀਂ ਮੇਰੀ ਨਜ਼ਰ 'ਚ ਸਵਾਲ ਪੁੱਛਦੇ ਹੋ, ਮੈਂ ਵੀ ਐਜੂਕੇਸ਼ਨ ਲਾਈਨ ਚੂਜ਼ ਕੀਤੀ ਹੈ, ਨੋ ਡਾਊਟ, ਪਰ ਇਹ ਮੇਰਾ ਪਰਮਾਤਮਾ ਜਾਣਦਾ ਹੈ, ਮੇਰੀ ਪੈਸੇ ਦੇ ਨਾਲ ਨਾਲ ਜਿਹੜੀ ਮੁੱਢਲੀ ਗੱਲ ਹੈ ਉਹ ਇਹੀ ਹੈ ਕਿ ਚੰਗਾ ਸਮਾਜ ਸਿਰਜਣਾ, ਬੱਚਿਆਂ ਨੂੰ ਰਿਸ਼ਤਿਆਂ ਦੀ ਕਦਰ ਕੀਮਤ, ਵੱਡੇ ਛੋਟੇ ਦੀ ਪਰਖ, ਰਿਸ਼ਤੇ, ਕਰੈਕਟਰ, ਡਿਸਪਲਿਨ, ਸਮਾਜ ਦੇ ਵਿੱਚ ਇੱਕ ਚੰਗਾ ਯੋਗਦਾਨ, ਉਹ ਸਾਰੀਆਂ ਚੀਜ਼ਾਂ ਸਿਖਾਉਣੀਆਂ।